ਬੈਂਥਮ ਕਹਿੰਦਾ ਮਨੁੱਖ ਸੁਭਾਅ ਤੋਂ ਲਾਲਚੀ ਹੈ, ਜਿਹੜੇ ਲਾਲਚੀ ਨਹੀਂ ਉਹ ਮੂਰਖ ਨੇ, ਮੇਰਾ ਮੂਰਖਾਂ ਨਾਲ ਕੋਈ ਸੰਬੰਧ ਨਹੀਂ। ਜਿਹੜੇ ਇੱਥੋਂ ਗਏ ਨੇ ਉਹਨਾਂ ਚੋਂ ਵੱਡੀ ਗਿਣਤੀ ਉਹਨਾਂ ਬੱਚਿਆਂ ਦੀ ਹੈ ਜਿਹੜੇ ਘੱਟੋ ਘੱਟ ਪਲੱਸ ਟੂ ਪਾਸ ਨੇ। ਇਹਨਾਂ ਨੇ ਜਿਹੜਾ ਕੰਮ ਕਰਨਾ ਸੀ ਇਹ ਉਹ ਅਸੀਂ ਬਜ਼ੁਰਗ ਲੋਕ ਨਹੀਂ ਕਰ ਸਕਦੇ। ਘਰ ਵੇਚਣ ਦਾ ਪ੍ਰੈਸ਼ਰ, ਕੋਈ ਵੀ ਹੋਰ ਰਹਿ ਗਈ ਪ੍ਰਾਪਰਟੀ ਵੇਚਣ ਦਾ ਪ੍ਰੈਸ਼ਰ, ਇਸ ਤਰ੍ਹਾਂ ਦੇ ਵੀ ਕੇਸ ਮਿਲੇ ਨੇ। ਉਹ ਚੀਜ਼ਾਂ ਵੇਚਣੇ ਨੇ ਜਿਹੜੀਆਂ ਉਹਨਾਂ ਦੇ ਹੈ ਹੀ ਨਹੀਂ। ਹੋਰ ਤਾਂ ਹੋਰ ਉਹ ਤਾਂ ਆਪਦੇ ਰਿਸ਼ਤੇਦਾਰ ਨੂੰ ਵੀ ਵੇਚ ਜਾਂਦੇ ਨੇ। ਫਿਰ ਕਹਿੰਦੇ ਵੀ ਐਤਕੀ ਤਾਂ ਚਾਚੇ ਤੁਹਾਡੇ ਵੱਲੇ ਰਹਾਂਗੇ। ਮੈਨੂੰ ਉਹਦੇ ਚਿਹਰੇ ਤੋਂ ਲੱਗਿਆ ਵੀ punjab ਦੀ ਨਹੀਂ ਸਾਊਥ ਦੀ ਹੈਗੀ। ਕਈ ਧੱਕਾ ਤਾਂ ਉਸ ਮੌਕੇ ਸ਼ੁਰੂ ਹੋ ਜਾਂਦਾ ਜਦ ਮੇਰੀ ਅੱਖ ਖੁੱਲ੍ਹਦੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗ ਲੈਂਦਾ ਕਿ ਮੇਰਾ ਗਲ ਬਹੁਤ ਠੀਕ ਨਹੀਂ ਹੈਗਾ, ਇਰੀਟੇਸ਼ਨ ਹੈ। ਕੋਸ਼ਿਸ਼ ਕਰੂੰਗਾ ਇਹਦੇ ਨਾਲ ਜਿਸ ਤਰ੍ਹਾਂ ਚੱਲ ਸਕਦਾ ਕੰਮ ਚਲਾਵਾਂ। ਮੈਂ ਆਪਦੀ ਗੱਲ ਬੈਂਥਮ ਦੇ ਕਥਨ ਨਾਲ ਸ਼ੁਰੂ ਕਰਦਾ। ਬੈਂਥਮ ਕਹਿੰਦਾ ਮਨੁੱਖ ਸੁਭਾਅ ਤੋਂ ਲਾਲਚੀ ਹੈ, ਜਿਹੜੇ ਲਾਲਚੀ ਨਹੀਂ ਉਹ ਮੂਰਖ ਨੇ, ਮੇਰਾ ਮੂਰਖਾਂ ਨਾਲ ਕੋਈ ਸੰਬੰਧ ਨਹੀਂ। ਕੋਈ ਵੀ ਸਿਆਣਾ ਬੰਦਾ ਬੈਂਥਮ ਨਾਲ ਸਹਿਮਤ ਨਹੀਂ ਹੋ ਸਕਦਾ। ਮਨੁੱਖ ਸੁਭਾਅ ਤੋਂ ਲਾਲਚੀ ਹੈ, ਜਿਹੜੇ ਲਾਲਚੀ ਨਹੀਂ ਉਹ ਮੂਰਖ ਨੇ, ਮੇਰਾ ਮੂਰਖਾਂ ਨਾਲ ਕੋਈ ਸੰਬੰਧ ਨਹੀਂ। ਨਾ ਇਹ ਗੱਲ ਉਹਦੇ ਨਾਲ ਸਹਿਮਤ ਹੋਣਾ ਔਖਾ ਹੈਗਾ, ਹੈ ਨਾ। ਸਵਾਰਥ ਹੈਗਾ, ਸਵਾਰਥ ਦੀ ਡਿਗਰੀ ਹੈਗੀ, ਪਰ ਉਸ ਸਮਾਜਿਕ ਸੰਦਰਭ 'ਚ ਵੀ ਵਿਚਾਰਿਆ ਜਾਣਾ ਚਾਹੀਦਾ। ਪਰ ਮੈਂ ਤਾਂ ਆਪ ਇੱਥੇ ਅੱਜ ਸਵਾਰਥ ਨਾਲ ਆਇਆ ਹਾਂ। ਜਦੋਂ ਕਦੇ ਵੀ ਕੋਈ ਵੀ ਲਿਟਰੇਚਰ ਵਾਲੇ ਇਸ ਤਰ੍ਹਾਂ ਦਾ ਮੌਕਾ ਦਿੰਦੇ ਨੇ, ਉੱਥੇ ਆਉਣ ਨੂੰ ਮਨ ਨਹੀਂ ਕਰਦਾ ਹੁੰਦਾ, ਕਿਉਂਕਿ ਉਹ ਸਾਡੇ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ, ਉਹਨਾਂ ਕੋਲ ਕਹਿਣ ਲਈ ਸਾਡੇ ਨਾਲੋਂ ਬਹੁਤ ਕੁਝ ਜ਼ਿਆਦਾ ਹੁੰਦਾ ਹੈ, ਹੈ ਨਾ। ਪਰ ਲਾਲਚ ਇੱਥੇ ਆ ਕੇ ਲਾਲਚ ਹੈਗਾ ਸੰਵਾਦ ਦਾ, ਕੁਛ ਗੱਲ ਥੋੜ੍ਹੀ ਜਿਹੀ ਕਹਿਣੀ, ਜ਼ਿਆਦਾ ਸਿੱਖਣੀ ਅਤੇ ਅੱਗੇ ਨੂੰ ਗੱਲ ਤੋਰਨੀ ਤਾਂ ਕਿ ਸਾਡੀਆਂ ਸਮੱਸਿਆਵਾਂ ਦਾ ਕੋਈ ਹੱਲ ਨਿਕਲ ਸਕੇ। ਇਹ ਉਸ ਹਿਸਾਬ ਨਾਲ ਗੱਲ ਕਰਨ ਦੀ ਕੋਸ਼ਿਸ਼ ਇਹ ਕਰੂੰਗਾ। ਅਤੇ ਇੱਕ ਦਿਨ ਅਸੀਂ punjabi ਯੂਨੀਵਰਸਿਟੀ ਜਿਹੜੇ ਵੀਹ ਮਿੰਟ ਵਾਲੀ ਲਿਮਟ ਉਹਦੇ ਵਿੱਚ ਖਤਮ ਕਰ ਦੂੰਗਾ। ਅਤੇ ਇੱਕ ਦਿਨ ਅਸੀਂ punjabi ਯੂਨੀਵਰਸਿਟੀ ਪਟਿਆਲਾ ਦੇ ਮੇਨ ਗੇਟ 'ਤੇ ਕੁਛ ਮਿੱਤਰ ਖੜ੍ਹੇ ਸੀ। ਇੱਕ ਕਾਰ ਰੁਕੀ, ਉਹ 'ਚੋਂ ਇੱਕ ਸੱਜਣ ਆਇਆ, ਕਹਿੰਦਾ ਮੈਂ ਪਿੰਡ ਭੁੱਖਿਆਂ ਵਾਲੇ ਜਾਣਾ ਹੈ। ਸਾਡੇ 'ਚੋਂ ਜਿਹੜਾ ਬੰਦਾ ਜ਼ਿਆਦਾ ਗਲਤਾਨ ਸੀ ਗੱਲਾਂ 'ਚ, ਉਹਨੂੰ ਸੀ ਕਿ ਇਹਦਾ ਖਹਿੜਾ ਛਡਾਓ, ਇਹਨੂੰ ਤੋਰੋ। ਉਹ ਕਹਿੰਦਾ ਵੀ ਆਹ ਨਾਲ ਹੀ ਹੈ ਭੁੱਖਿਆਂ ਵਾਲੀ, ਬਸ ਚੱਲ ਜਾਓ। ਮੈਂ ਉਹਨੂੰ ਬੁਲਾਇਆ, ਮੈਂ ਨਹੀਂ ਜੀ, ਇਹਨਾਂ ਨੇ ਤੁਹਾਨੂੰ ਗਲਤ ਇਨਫੋਰਮੇਸ਼ਨ ਦਿੱਤੀ ਹੈ। ਭੁੱਖਿਆਂ ਵਾਲੀ ਜਿਹੜਾ ਪਿੰਡ ਹੈ ਉਹ ਇੱਥੋਂ ਤੁਹਾਨੂੰ ਪਹਿਲਾਂ ਬਠਿੰਡੇ ਜਾਣਾ ਪਊਗਾ, ਬਠਿੰਡੇ ਤੋਂ ਫਿਰ ਰਾਜਸਥਾਨ ਦੇ ਬਾਰਡਰ ਵੱਲ ਮਿਲੂਗਾ, ਹੈ ਨਾ। ਬਈ ਫਿਰ ਇਹ ਤਾਂ ਕਾਫੀ ਦੂਰ ਹੈ ਪਿੰਡ ਜਿਹੜਾ ਹੈਗਾ, ਇਹ ਤੁਸੀਂ ਇਸ ਹਿਸਾਬ ਨਾਲ ਉਹਦਾ ਪਲਾਨ ਕਰੋ। ਗੱਲ ਇਕੱਲੀ ਕਹਿਣ ਦੀ ਨਹੀਂ, ਗੱਲੀ ਇਕੱਲੀ ਭਾਵਨਾ ਦੀ ਨਹੀਂ, ਗੱਲ ਅੰਕੜਿਆਂ ਦੀ ਵੀ ਹੈਗੀ। ਅੰਕੜਿਆਂ ਤੋਂ ਬਿਨਾਂ ਬਹੁਤੀ ਵਾਰੀ ਗੱਲਾਂ ਭਾਵਨਾਤਮਕ ਹੋ ਜਾਂਦੀਆਂ ਨੇ, ਇਹ ਜਿਹੜੀਆਂ ਸਾਡੀਆਂ ਸਮੱਸਿਆਵਾਂ ਤੱਕ ਨਹੀਂ ਪਹੁੰਚਦੀਆਂ।
ਤੇ ਉਹਦੇ ਸੰਦਰਭ ਦੇ ਵਿੱਚ ਅਸੀਂ ਫਿਰ ਅੱਗੇ ਭੁੱਖਿਆਂ ਵਾਲੀ, ਪਿੰਡ ਦਾ ਨਾਂ ਤਾਂ ਭਗਵਾਨਪੁਰ ਹੈ, ਜਿਹੜੇ ਬਠਿੰਡੇ ਦੇ ਬੈਠੇ ਹੋਣਗੇ ਲੋਕ ਉਹ ਜਾਣਦੇ ਹੋਣਗੇ। ਪਿੰਡ ਦਾ ਨਾਂ ਤਾਂ ਭਗਵਾਨਪੁਰ ਹੈ, ਭਗਵਾਨਪੁਰਾ ਤੋਂ ਭੁੱਖਿਆਂ ਵਾਲੀ ਕਿਵੇਂ ਬਣੀ? ਉਹ ਗੁਰਪ੍ਰੀਤ ਸਿੰਘ ਤੂਰ ਉਹਨਾਂ ਦੇ ਜਿਹੜੇ ਲੈਕਚਰ ਨੇ ਜਾਂ ਪਹਿਲਾਂ ਦਾ ਲਿਖਿਆ ਹੋਇਆ ਕੰਮ ਹੈ ਨਸ਼ਿਆਂ ਵਾਲਾ, ਉਹ ਉੱਥੋਂ ਨਿਕਲੂਗੀ, ਉਹ ਇਹਦਾ ਵਿਸ਼ਾ ਨਹੀਂ ਹੈਗਾ। ਇੱਕ ਬਹੁਤ ਫੇਮਸ ਇਕਨੋਮਿਸਟ ਹੈ ਥੋਮਸ ਪਿਕਟੀ, ਉਹਦੀ ਇੱਕ ਬੁੱਕ ਆਈ ਜਿਹੜੀ ਬਹੁਤ ਪੜ੍ਹੀ ਗਈ ਹੈ ਤੇ ਬਹੁਤ ਪੜ੍ਹੀ ਜਾਏ ਜਾ ਰਹੀ ਹੈ ਤੇ ਬਹੁਤ ਪੜ੍ਹੀ ਜਾਊਗੀ, Capital in the twenty first Century। ਉਹ 'ਚ ਬਹੁਤ ਸਾਰੀਆਂ ਪ੍ਰਾਪਤੀਆਂ ਨੇ ਉਸ ਬੁੱਕ ਦੀਆਂ, ਪਰ ਇੱਕ ਵੱਡੀ ਪ੍ਰਾਪਤੀ ਇਹ ਵੀ ਹੈਗੀ, ਉਹਨੇ ਇੰਨੇ ਅੰਕੜੇ ਦਿੱਤੇ ਜਿਹਨੂੰ ਤੁਸੀਂ ਆਪਣੇ ਢੰਗ ਨਾਲ ਇੰਟਰਪ੍ਰੈਟ ਕਰ ਸਕਦੇ ਹੋ, ਤੁਸੀਂ ਐਨਾਲਾਈਜ਼ ਕਰ ਸਕਦੇ ਹੋ। ਇਸ ਲਈ ਅੰਕੜੇ ਵੀ ਜ਼ਰੂਰੀ ਹੋ ਜਾਂਦੇ ਨੇ ਕਿ ਫਿਰ ਉਹਦੇ ਤੇ ਸੰਵਾਦ ਹੋ ਸਕੇ, ਵੱਖ-ਵੱਖ ਰਾਇਆਂ ਹੋ ਸਕਣ, ਉਹਦਾ ਵੱਖ-ਵੱਖ ਐਨਾਲਿਸਿਸ ਹੋ ਸਕੇ। ਇਹ ਅਸੀਂ ਛੇ ਜਣੇ ਦੀ ਟੀਮ ਹੈ। ਮੈਂ ਸੀ, doctor Dharampal, doctor Gurinder Kaur, doctor Sukhbir Kaur, doctor Pinder Kaur, doctor Jyoti, ਜਿਨ੍ਹਾਂ ਨੇ ਪੇਂਡੂ punjab ਤੋਂ ਪ੍ਰਵਾਸ ਬਾਰੇ ਇੱਕ ਅਧਿਐਨ ਕੀਤਾ। ਜਿਹੜਾ ਇਹ ਅਧਿਐਨ ਹੈ, ਇਹ ਪੂਰੇ punjab ਨੂੰ ਤਿੰਨ ਖੇਤਰਾਂ 'ਚ ਵੰਡ ਕੇ, ਮਾਝਾ, ਦੁਆਬਾ, ਮਾਲਵਾ, ਉਹਦੇ ਅੱਧੇ ਅੱਧੇ ਜ਼ਿਲ੍ਹੇ ਅਸੀਂ ਲਏ। ਜਿਹੜੇ ਅੱਧੇ ਜ਼ਿਲ੍ਹੇ ਲਏ ਉਹ ਕੁੱਲ ਮਿਲਾ- ਕੁੱਲ ਮਿਲਾ ਕੇ ਬਾਰਾਂ ਜ਼ਿਲ੍ਹੇ ਬਣੇ ਨੇ। ਤੇ ਜਿਹੜਾ ਸਮਾਂ ਅਸੀਂ ਕਵਰ ਕੀਤਾ ਉਹ ਲੰਬਾ ਹੈਗਾ, ਉੱਨੀ ਸੌ ਇਕਵੰਜਾ ਤੋਂ ਦੋ ਹਜ਼ਾਰ ਇੱਕੀ ਤੱਕ। ਇਹਦੇ ਵਿੱਚ ਜੇ ਅਸੀਂ ਗੱਲ ਕਰੀਏ, ਜਿੰਨੇ ਇਹ ਬਾਰਾਂ ਜ਼ਿਲ੍ਹੇ ਲਏ, ਇਹਦੇ ਅਠਾਨਵੇਂ ਕਮਿਊਨਿਟੀ ਡਿਵੈਲਪਮੈਂਟ ਬਲਾਕ ਨੇ, ਉਹ ਚੋਂ ਅਠਾਨਵੇਂ ਪਿੰਡ ਲਏ, ਉਹ ਅਠਾਨਵੇਂ ਪਿੰਡਾਂ ਤੋਂ ਜਿੰਨੇ ਲੋਕ ਬਾਹਰਲੇ ਦੇਸ਼ਾਂ 'ਚ ਗਏ ਨੇ ਇਸ ਦੌਰਾਨ, ਉਹਨਾਂ ਦੇ ਅੰਕੜੇ ਲਏ। ਕੁੱਲ ਪਰਿਵਾਰ ਪੱਚੀ ਸੌ ਸਤਾਨਵੇਂ, ਕੁੱਲ ਵਿਅਕਤੀ ਜਿਹੜੇ ਨੇ ਪਿੰਡਾਂ 'ਚੋਂ ਗਏ ਦੋ ਹਜ਼ਾਰ ਸੱਤ ਸੌ ਅਠਾਸੀ। ਜਿਹੜੇ ਪੂਰੇ ਪੂਰੇ ਪਰਿਵਾਰ ਇਹ ਪਿੰਡ ਛੱਡ ਗਏ, ਉਹ ਕੁੱਲ ਪਰਿਵਾਰਾਂ ਦਾ ਤੇਰਾਂ ਪੁਆਇੰਟ ਛੇ ਫੀਸਦ ਸੀ। ਹੁਣ ਮੈਂ ਇਹਦੇ ਜਿਹੜੇ ਮੁੱਖ ਇਹ ਸਾਡੇ ਅੰਕੜੇ ਨੇ ਤੇ ਰਿਜ਼ਲਟ ਨੇ ਉਹ ਦੱਸ ਦਿੰਦਾ, ਫਿਰ ਉਸ ਤੋਂ ਬਾਅਦ ਅੱਗੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲੀ ਗੱਲ ਜਿਹੜੀ ਇਹ ਅਸੀਂ ਕਰਦੇ ਹਾਂ, ਇਹ ਉਹ ਹੈਗੀ ਕਿਹੜੀ ਕੈਟੇਗਰੀ 'ਚੋਂ ਲੋਕ ਗਏ। ਜਨਰਲ ਕੈਟੇਗਰੀ ਇਹ ਤਕਰੀਬਨ ਪਝੱਤਰ ਪਰਸੈਂਟ, ਅਨੁਸੂਚਿਤ ਜਾਤੀਆਂ ਪੰਦਰਾਂ ਪਰਸੈਂਟ, ਪਛੜਾ ਸ਼੍ਰੇਣੀਆਂ ਦਸ ਦਸ ਫੀਸਦ, ਦਸ ਪਰਸੈਂਟ। ਇਹ ਅੱਗੇ ਗੱਲ ਹੈ ਪਰਿਵਾਰਾਂ ਦੀ ਕਿਸਮ, ਪੰਜ- ਸਾਢੇ ਸਤੱਤਰ ਫੀਸਦ ਲੋਕ ਇਕਹਿਰੇ ਪਰਿਵਾਰਾਂ 'ਚੋਂ ਗਏ ਤੇ ਬਾਕੀ ਦੇ ਸਾਢੇ ਕੁ ਬਾਈ ਫੀਸਦ ਦੇ ਨਜ਼ਦੀਕ ਜਿਹੜੇ ਹੈਗੇ ਸਾਂਝੇ ਪਰਿਵਾਰਾਂ 'ਚੋਂ ਗਏ। ਇਹ ਗੱਲ ਅੱਗੇ ਵਿੱਦਿਅਕ ਪੱਧਰ ਦੀ, ਜਿਹੜੇ ਲੋਕ ਗਏ ਉਹਨਾਂ ਦਾ ਵਿੱਦਿਅਕ ਪੱਧਰ ਕੀ ਸੀ?
ਜਿਹੜਾ ਚੌਂਹਠ ਪਰਸੈਂਟ ਉਹ ਲੋਕ ਸੀ ਜਿਹੜੇ ਸੀਨੀਅਰ ਸੈਕੰਡਰੀ ਪਾਸ ਨੇ, ਪੰਦਰਾਂ ਪਰਸੈਂਟ ਗ੍ਰੈਜੂਏਟ, ਇਹ ਸਾਢੇ ਦਸ ਪਰਸੈਂਟ ਦੇ ਨਜ਼ਦੀਕ ਮੈਟ੍ਰਿਕ, ਇਹ ਪੌਣੇ ਚਾਰ ਪਰਸੈਂਟ ਤੋਂ ਥੋੜ੍ਹਾ ਜਿਹਾ ਵੱਧ ਪੋਸਟ ਗ੍ਰੈਜੂਏਟ ਅਤੇ ਕੁਛ ਹੋਰ ਡਿਗਰੀਆਂ ਵਾਲੇ ਵੀ ਗਏ। ਜੇ ਉਮਰ ਦੀ ਗੱਲ ਕਰੀਏ ਤਾਂ ਇਹ ਤੂਰ ਸਾਹਿਬ, ਮੈਂ ਇੱਕ ਕਰੈਕਸ਼ਨ ਕਰਾਉਣ ਲੱਗਾ ਜਿਹੜਾ ਮੈਂ ਡਾਟਾ ਦਿੱਤਾ ਤੁਹਾਨੂੰ। ਇਹ ਉਮਰ ਦੀ ਗੱਲ ਕਰੀਏ ਤੇ ਪੰਦਰਾਂ ਤੋਂ ਤੀਹ ਸਾਲ ਦੀ ਉਮਰ ਦੇ ਵਿਚਕਾਰ ਜਿਹੜੇ ਬੱਚੇ ਗਏ, ਉਹਨਾਂ ਦੀ ਉਮਰ, ਉਹਨਾਂ ਦੀ ਜਿਹੜੀ ਗਿਣਤੀ ਹੈ ਅਠਾਸੀ ਪੁਆਇੰਟ ਦੋ ਫੀਸਦ ਪੰਦਰਾਂ ਤੋਂ ਤੀਹ ਦੇ ਵਿਚਾਲੇ। ਅਤੇ ਜੇ ਲਿੰਗ ਦੀ ਗੱਲ ਕਰੀਏ, ਇਹਦੀ ਇੱਕ ਲਿਮੀਟੇਸ਼ਨ ਹੈ, ਇਹ ਇਹ 'ਚ ਸਤੱਤਰ ਫੀਸਦ ਦੇ ਨਜ਼ਦੀਕ ਮਰਦ ਨੇ, ਬਾਕੀ ਜਿਹੜੇ ਤੇਈ ਫੀਸਦ ਦੇ ਨਜ਼ਦੀਕ ਔਰਤਾਂ ਨੇ, ਪਰ ਇਹ ਪੂਰੇ ਸਮੇਂ ਦਾ ਹੈਗਾ। ਜੇ ਬਾਅਦ 'ਚ ਦੇਖੀਏ ਦੋ ਹਜ਼ਾਰ ਚੌਦਾਂ ਤੋਂ ਬਾਅਦ, ਫਿਰ ਤੇ ਹੁਣ ਕੁੜੀਆਂ ਦੀ ਗਿਣਤੀ ਵੀ ਵੱਧ ਰਹੀ ਹੈ, ਉਹ ਸਾਡੇ ਕੋਲ ਡਾਟਾ ਹਾਲ ਦੀ ਘੜੀ ਨਹੀਂ ਹੈਗਾ। ਜੇ ਮੰਜ਼ਿਲ ਵਾਲੇ ਦੇਸ਼ਾਂ ਦੀ ਗੱਲ ਕਰੀਏ, Canada, U A E, Australia, U K, U S A, Italy ਤੇ ਨਿਊਜ਼ੀਲੈਂਡ ਮੁੱਖ ਦੇਸ਼ ਆਉਂਦੇ ਨੇ। ਜੇ ਜਿਹੜੇ ਲੋਕ ਇੱਥੋਂ ਗਏ ਨੇ ਉਹਨਾਂ ਦੀ ਜ਼ਮੀਨ ਦੀ ਮਾਲਕੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਢਾਈ ਤੋਂ ਪੰਜ ਏਕੜ ਵਾਲੀ ਜ਼ਮੀਨ ਦੇ ਮਾਲਕ ਸੀ ਜਿਹਨਾਂ ਦੇ ਬੱਚੇ ਗਏ ਨੇ, ਉਹ ਉਨੱਤੀ ਪਰਸੈਂਟ ਦੇ ਨਜ਼ਦੀਕ ਨੇ। ਢਾਈ ਏਕੜ ਤੋਂ ਘੱਟ ਵਾਲੇ ਅਠਾਰਾਂ ਪਰਸੈਂਟ ਨੇ ਤੇ ਬਾਈ ਬਾਈ ਫੀਸਦ ਤੋਂ ਥੋੜ੍ਹਾ ਜਿਹਾ ਘੱਟ ਬੇਜ਼ਮੀਨੇ ਨੇ। ਇਹ ਲੋਕ ਉਹ ਨੇ ਜਾਂ ਤਾਂ ਕੋਈ ਰਿਜ਼ਰਵੇਸ਼ਨ ਦਾ ਬੈਨੀਫਿਟ ਮਿਲ ਗਿਆ, ਚਾਰ ਪੈਸੇ ਹੈਗੇ ਸੀ, ਹਾਈਲੀ ਡਿਵੈਲਪ ਕੰਟਰੀ ਚਲੇ ਗਏ, ਪਰ ਬਹੁਤੇ ਮਿਡਲ ਈਸਟ ਕੰਟਰੀ 'ਚ ਗਏ ਨੇ, ਕਿਉਂਕਿ ਇਹਨਾਂ ਕੋਲ ਤਾਂ ਆਪਣੀ ਕਿਰਤ ਨੂੰ ਵੇਚਣ ਤੋਂ ਬਿਨਾਂ ਉਤਪਾਦਨ ਦਾ ਕੋਈ ਸਾਧਨ ਨਹੀਂ ਹੁੰਦਾ, ਬਾਕੀ ਗੱਲਾਂ ਕਿੱਥੋਂ ਆਉਣੀਆਂ ਨੇ। ਤੇ ਜੇ ਇਹਨਾਂ ਦੀ ਜਾਣ ਵਾਲਿਆਂ ਦਾ ਸਟੇਟਸ ਦੇਖਿਆ ਜਾਵੇ, ਉੱਥੇ ਕੁਛ ਰਿਲੀਫ ਜ਼ਰੂਰ ਹੈਗੀ। ਉੱਥੇ ਸਾਢੇ ਕੁ ਅਠਾਨਵੇਂ ਫੀਸਦ ਕਾਨੂੰਨੀ ਤੌਰ ਤੇ, ਡੇਢ ਕੁ ਫੀਸਦ ਦੇ ਨਜ਼ਦੀਕ ਗੈਰ ਕਾਨੂੰਨੀ ਤੌਰ ਤੇ ਗਏ ਨੇ। ਜੇ ਇਨ ਜਿਹੜੇ ਵੀਜ਼ੇ ਤੇ ਗਏ ਨੇ ਉਹ ਦੇਖੇ ਜਾਣ ਤਾਂ ਸਭ ਤੋਂ ਵੱਧ ਪੜ੍ਹਾਈ ਵਾਲੇ ਸਟੂਡੈਂਟ ਵੀਜ਼ੇ ਤੇ ਗਏ ਨੇ ਤੇ ਉਸ ਤੋਂ ਬਾਅਦ ਵਰਕ visa ਆਉਂਦਾ ਹੈ ਜਿਹੜਾ ਮਿਡਲ ਈਸਟ ਵਾਲਾ ਜ਼ਿਆਦਾ ਹੈਗਾ। ਕਾਰਨ ਇਹ ਤੂਰ ਸਾਹਿਬ ਨੇ ਬਹੁਤ ਸਾਰੇ ਕਾਰਨ ਦੱਸੇ ਨੇ ਤੇ ਸਾਡੇ ਵਾਲੇ ਵੀ ਤਕਰੀਬਨ ਉਸ ਤਰ੍ਹਾਂ ਦੇ ਨਿਕਲਦੇ ਨੇ। ਬੇਰੁਜ਼ਗਾਰੀ ਹੈ, ਵਿਦੇਸ਼ਾਂ ਵਿੱਚ ਰਹਿਣ ਸਹਿਣ ਦੀਆਂ ਵਧੀਆ ਸਥਿਤੀਆਂ ਅਤੇ ਪ੍ਰਸ਼ਾਸਕੀ ਸਹੂਲਤਾਂ, ਇਹ ਵਧੇਰੇ ਕਮਾਈ, ਇਹ ਹਾਣੀਆਂ ਦਾ ਦਬਾਅ, ਸੂਬੇ ਦੀਆਂ ਵਿਗੜੀਆਂ ਹੋਈਆਂ ਸਮਾਜਿਕ ਆਰਥਿਕ ਹਾਲਤਾਂ, ਨਸ਼ੇ ਅਤੇ ਪਰਿਵਾਰਾਂ ਦਾ ਵਿਦੇਸ਼ਾਂ ਵਿੱਚ ਵਸਿਆ ਹੋਣਾ, ਵੱਧ ਰਹੇ ਅਪਰਾਧ ਆਦਿ ਆਦਿ। ਜੇ ਵਾਪਸੀ ਦੀ ਇੱਛਾ ਦੀ ਗੱਲ ਕਰੀਏ, ਅੱਜ ਕੱਲ੍ਹ ਇਹ ਵੀ ਹੋ ਰਿਹਾ ਕਿ ਡੀਪੋਰਟ ਕੀਤੇ ਜਾਣਗੇ ਹੋਣਗੇ, ਪਰ ਵਾਪਸੀ ਇੱਛਾ ਕਿੰਨੀ ਕੁ ਹੈਗੀ? ਜਿਹੜੀ ਵਾਪਸੀ ਇੱਛਾ ਹੈ ਇਹ ਸਿਰਫ ਪੰਜ ਪੁਆਇੰਟ ਦੋ ਫੀਸਦ ਗਏ ਹੋਏ ਲੋਕਾਂ ਨੇ ਕੀਤੇ, ਜਿਹੜੇ ਇੱਕ ਸੌ ਛਿਆਲੀ ਬਣਦੇ ਨੇ। ਤੇ ਜੇ ਖਰਚੇ ਦੀ ਗੱਲ ਕਰੀਏ ਤਾਂ ਛੱਬੀ ਪਰਸੈਂਟ ਤੋਂ ਥੋੜ੍ਹੇ ਜਿਹੇ ਘੱਟ ਨੇ ਜਿਨ੍ਹਾਂ ਨੇ ਪੰਦਰਾਂ ਤੋਂ ਵੀਹ ਲੱਖ ਰੁਪਏ ਖਰਚੇ ਨੇ। ਬਾਈ ਫੀਸਦ ਉਹ ਨੇ ਜਿਹਨੇ ਪੰਜ ਲੱਖ ਤੋਂ ਘੱਟ ਖਰਚੇ ਨੇ। ਜੇ ਖਰਚੇ ਦੇ ਸਰੋਤ ਦੇਖੀਏ, ਪੈਸੇ ਕਿੱਥੋਂ ਆਏ, ਇਹ 'ਚ ਇੱਕ ਜ਼ਰੂਰ ਹੈ, ਜਿਹੜੇ ਲੋਕ ਇਹ ਕਹਿੰਦੇ ਨੇ ਕਿ punjab 'ਚ ਜ਼ਮੀਨਾਂ ਗਹਿਣੇ ਹੋਣ ਤੋਂ ਹਟ ਗਈਆਂ, ਇਹ ਉਹਨਾਂ ਨੂੰ ਸੋਚਣਾ ਪਊਗਾ। ਇਹਦੇ ਵਿੱਚ ਬਚਤਾਂ ਉਹ ਵੱਡਾ ਸੋਰਸ ਰਿਪੋਰਟ ਕਰਦੇ ਨੇ, ਪਰ ਉਹ ਬਚਤਾਂ ਨਹੀਂ ਹੈਗੀਆਂ, ਉਹਦਾ ਵੱਖ-ਵੱਖ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੀ ਲਿਮਟ ਹੈ। ਲਿਮਟ ਲੈ ਕੇ punjab ਦੀ ਬਹੁਤੀ ਜ਼ਮੀਨ ਰੈੱਡ ਐਂਟਰੀ 'ਚ ਹੈਗੀ। ਪਰ ਇਸ ਤੋਂ ਬਿਨਾਂ ਜਿਹੜਾ ਹੈਗਾ ਜਾਇਦਾਦਾਂ ਦਾ ਵੇਚਣਾ ਜਾਂ ਇੱਧਰੋਂ ਫੜਨਾ, ਉੱਧਰੋਂ ਫੜਨਾ, ਕਿਸੇ ਵੱਡੇ ਕਿਸਾਨ ਤੋਂ ਫੜਨਾ ਜਿਹਦੀ ਅੱਖ ਉਹਦੀ ਜ਼ਮੀਨ ਤੇ ਹੁੰਦੀ ਹੈ ਕਿ ਉਸ ਤੋਂ ਬਾਅਦ ਮੋੜ ਤਾਂ ਹੋਣਾ ਨਹੀਂ, ਜ਼ਮੀਨ ਲਵਾਂਗੇ। ਉੱਥੇ ਜਾ ਕੇ ਜਿਹੜੇ ਪੈਸੇ ਵਾਪਸ ਆਉਣੇ, ਜਦੋਂ ਪਹਿਲਾਂ ਗੱਲ ਹੋ ਰਹੀ ਸੀ, ਤੂਰ ਸਾਹਿਬ ਕਰਦੇ ਸੀ ਕਿੰਨੇ ਇੱਥੋਂ ਦੇ ਐਗਰੀਕਲਚਰ ਸਾਇੰਟਿਸਟ ਗਏ ਉੱਨੀ ਸੌ ਸੱਠ 'ਚ, ਉਸ ਮੌਕੇ ਇੱਥੇ ਸਾਡੀ ਬਿਊਰੋਕ੍ਰੇਸੀ ਦਾ, ਸਾਡੇ ਪੋਲੀਟੀਸ਼ੀਅਨ ਦਾ ਇਹ ਕੰਸਰਨ ਸੀ ਕਿ ਜੇ ਬੰਦੇ ਜਾ ਰਹੇ ਨੇ ਤਾਂ ਸਾਡੇ ਦੇਸ਼ ਲਈ ਕੀ ਲੈ ਕੇ ਆਉਣਗੇ। ਪਰ ਹੁਣ ਜੇ ਗੱਲ ਕਰੀਏ ਸਾਡੇ ਲਈ ਕੀ ਲੈ ਕੇ ਆਉਣਗੇ ਰੈਮੀਟੈਂਸ ਦਾ, ਤਾਂ ਤਰੇਹਠ ਪਰਸੈਂਟ ਨੇ, ਤਰੇਹਠ ਸਾਢੇ ਤਰੇਹਠ ਪਰਸੈਂਟ ਨੇ ਜਿਹਨੇ ਕੋਈ ਨਾ ਕੋਈ ਰੈਮੀਟੈਂਸ ਜਾਂ ਪੈਸਾ ਵਾਪਸ ਭੇਜਿਆ, ਬਾਕੀ ਦਿਆਂ ਨੇ ਕੋਈ ਨਹੀਂ ਭੇਜਿਆ। ਉਹ ਕਹਿੰਦੇ ਬਾਅਦ ਚ ਵੀ ਸਾਡੀ ਅਸੀਂ ਉਹ ਵੇਚਣੀ ਆ, ਤੁਸੀਂ ਹੁਣ ਵੇਚ ਲਓ, ਸਾਡੇ ਕੋਲ ਪੈਸਾ ਦੇਣ ਲਈ ਹੈ ਨਹੀਂ। ਤੇ ਇਹ ਚੋਂ ਤਰੇਹਠ ਪੁਆਇੰਟ ਸਾਢੇ ਤਰੇਹਠ ਚੋਂ ਫਿਰ ਤਰੇਹਠ ਫੀਸਦ ਨੇ ਪੰਜ ਲੱਖ ਰੁਪਏ ਤੋਂ ਵੀ ਘੱਟ ਭੇਜੇ ਨੇ। ਜੇ ਗੱਲ ਕਰੀਏ ਹੁਣ ਕਰਜ਼ੇ ਦੀ, ਤਾਂ ਅੱਜ ਵੀ ਜਿਹੜੇ ਬੱਚੇ ਗਏ ਨੇ ਜਾਂ ਬੰਦੇ ਗਏ ਨੇ, ਇਹਦੇ ਵਿੱਚ ਛਿਆਹਠ ਫੀਸਦ ਪਰਿਵਾਰ ਇਹੋ ਜਿਹੇ ਨੇ ਜਿਹੜੇ ਕਰਜ਼ੇ ਥੱਲੇ ਨੇ। ਚੁਤਾਲੀ ਫੀਸਦ ਉੱਤੇ ਦਸ ਲੱਖ ਰੁਪਏ ਤੱਕ ਦਾ ਕਰਜ਼ਾ ਹੈ, ਪੰਦਰਾਂ ਫੀਸਦ ਤੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਕਰਜ਼ਾ ਹੈ, ਛੇ ਫੀਸਦ ਦੇ ਨਜ਼ਦੀਕ ਪੰਦਰਾਂ ਤੋਂ ਵੀਹ ਲੱਖ ਦਾ ਕਰਜ਼ਾ ਹੈ, ਡੇਢ ਫੀਸਦ ਦੇ ਨਜ਼ਦੀਕ ਵੀਹ ਲੱਖ ਰੁਪਏ ਤੋਂ ਜ਼ਿਆਦਾ ਦਾ ਕਰਜ਼ਾ ਹੈਗਾ। ਇਹ ਤਾਂ ਸੀ ਅੰਕੜੇ। ਹੁਣ ਆਈ ਗੱਲ ਅੱਜ ਵਾਲੇ ਲੈਕਚਰ ਦੇ ਟਾਈਟਲ ਦੀ, ਉਹ ਹੈ ਪੇਂਡੂ punjab ਤੋਂ ਕੌਮਾਂਤਰੀ ਪ੍ਰਵਾਸ ਦੇ ਹੁੰਝੇ ਤੇ ਕਪੂੰਝੇ। ਹੁੰਝੇ, ਪੂੰਝੇ ਤੇ ਕਪੂੰਝੇ। ਜੇ ਹੁੰਝਿਆਂ ਦੀ ਗੱਲ ਕਰੀਏ, ਹੁੰਝੇ ਬਹੁਤ ਜ਼ਿਆਦਾ ਨੇ, ਪਰ ਮੋਟੇ ਤੌਰ ਤੇ ਤਿੰਨ ਹੁੰਝੇ ਇਹ ਸਾਹਮਣੇ ਆਉਂਦੇ ਨੇ। ਪਹਿਲਾ ਹੈਗਾ ਬੌਧਿਕ ਹੁੰਝਾ। ਜਿਹੜੇ ਇੱਥੋਂ ਗਏ ਨੇ ਉਹਨਾਂ ਚੋਂ ਵੱਡੀ ਗਿਣਤੀ ਉਹਨਾਂ ਬੱਚਿਆਂ ਦੀ ਹੈ ਜਿਹੜੇ ਘੱਟੋ ਘੱਟ ਪਲੱਸ ਟੂ ਪਾਸ ਨੇ। ਜਿੰਨਾ ਬ੍ਰੇਨ ਡਿਵੈਲਪ ਹੋਣਾ ਉਹ ਬਹੁਤ ਵੱਡੇ ਲੈਵਲ ਤੱਕ ਉੱਥੇ ਹੋ ਜਾਂਦਾ ਹੈਗਾ। ਉਸ ਤੋਂ ਬਿਨਾਂ ਗ੍ਰੈਜੂਏਟ ਵੀ ਨੇ, ਪੋਸਟ ਗ੍ਰੈਜੂਏਟ ਵੀ ਨੇ। ਬੌਧਿਕ ਹੁੰਝੇ ਤੋਂ ਬਿਨਾਂ ਪੂੰਜੀ ਹੁੰਝਾ। ਜਦੋਂ ਮਿਡ ਸਿਕਸਟੀ 'ਚ ਸਾਡੇ ਇੱਥੋਂ ਲੋਕ ਗਏ ਸੀ ਤੇ ਮੁੜ ਕੇ ਵਾਪਸ ਵੀ ਆਏ, ਤਾਂ ਉਸ ਮੌਕੇ ਜਹਾਜ਼ ਦੀ ਟਿਕਟ ਹੁੰਦੀ ਸੀ, ਅੱਠ ਡਾਲਰ ਮਿਲਦੇ ਹੁੰਦੇ ਸੀ, ਉਹ ਲੈ ਗਏ ਸੀ ਤੇ ਮੁੜ ਕੇ ਇੱਥੇ ਲਈ ਉਹਨਾਂ ਨੇ ਬਹੁਤ ਕੁਛ ਲਿਆਂਦਾ।
ਪਰ ਹੁਣ ਜਿੰਨਾ ਸਟੂਡੈਂਟ visa ਮਿਲ ਰਿਹਾ ਹੈ, ਉਹ ਤਾਂ ਬੱਚਾ ਬਾਹਰ ਜਾਂਦਾ, ਫੀਸ ਪਹਿਲਾਂ ਚੱਲ ਜਾਂਦੀ ਹੈਗੀ, ਫਿਰ ਲਗਾਤਾਰ ਜਾਂਦੀ ਰਹਿੰਦੀ ਹੈਗੀ। ਫਿਰ ਹੁੰਦਾ ਵੀ ਨਹੀਂ ਤਾਂ ਇਹ ਇਹ ਡਿਪੋਰਟ ਕਰ ਦੇਣਗੇ, ਫਿਰ ਜਲਦੀ ਜਿਹੜਾ ਕੁਛ ਵਿਕਦਾ ਵੇਚੋ, ਸਾਨੂੰ ਦਿਓ। ਉਹ ਜਿਹੜਾ ਹੈਗਾ ਪੂੰਜੀ ਦਾ ਹੁੰਜਾ ਵੀ ਲੱਗ ਰਿਹਾ ਹੈਗਾ। ਪੂੰਜੀ ਦੇ ਹੁੰਜੇ ਤੋਂ ਬਿਨਾਂ ਇੱਕ ਹੁੰਜਾ ਹੋਰ ਹੈ, ਉਹ ਹੈ ਡੈਮੋਗ੍ਰਾਫਿਕ ਡਿਵੀਡੈਂਡ ਦਾ, ਕਿਉਂਕਿ ਅਠਾਸੀ ਫੀਸਦ ਬੱਚੇ ਉਹ ਨੇ ਜਿਹੜੇ ਪੰਦਰਾਂ ਤੋਂ ਤੀਹ ਸਾਲ ਦੀ ਉਮਰ 'ਚ ਨੇ। ਇਹ ਉਹ ਉਮਰ ਹੈ ਜਿਹੜੀ ਵੱਧ ਇੰਟੈਲੀਜੈਂਟ ਹੈ, ਵੱਧ ਸਮਰੱਥਾ ਵਾਲੀ ਹੈ। ਇਹਨਾਂ ਨੇ ਜਿਹੜਾ ਇਹ ਇਹਨਾਂ ਨੇ ਜਿਹੜਾ ਕੰਮ ਕਰਨਾ ਸੀ, ਇਹ ਉਹ ਅਸੀਂ ਬਜ਼ੁਰਗ ਲੋਕ ਨਹੀਂ ਕਰ ਸਕਦੇ ਹੈਗੇ, ਅਸੀਂ ਨਹੀਂ ਕਰ ਸਕਦੇ ਹੈਗੇ। ਇਸ ਲਈ ਇਹ ਤਿੰਨ ਤਰ੍ਹਾਂ ਦੇ ਹੁੰਜੇ ਮੋਟੇ ਤੌਰ ਤੇ ਜਿਹੜੇ ਹੈਗੇ ਉਹ ਦੇਖਣ ਨੂੰ ਮਿਲਦੇ ਨੇ। ਬੌਧਿਕ ਹੁੰਜਾ ਹੈਗਾ, ਪੂੰਜੀ ਦਾ ਹੁੰਜਾ ਤੇ ਜਨਸੰਖਿਅਕ ਲਾਭ ਅੰਸ਼ ਦਾ ਹੁੰਜਾ ਹੈਗਾ। ਤੇ ਹੁਣ ਗੱਲ ਆਈ ਇਹ ਹੁੰਜਿਆਂ ਦੀ ਹੈਗੀ। ਇਸ ਤੋਂ ਬਾਅਦ ਪੂੰਜਿਆਂ ਦੀ ਗੱਲ। ਇਹਨਾਂ ਅੰਕੜਿਆਂ ਤੋਂ ਪਰੇ ਜਿੰਨਾ punjab ਨੂੰ ਦੇਖਿਆ, ਜਿੰਨਾ ਪਿੱਛੇ ਰਹਿ ਗਏ ਪਰਿਵਾਰਾਂ 'ਚ ਬਜ਼ੁਰਗਾਂ ਨੂੰ ਜਾਂ ਬਾਕੀ ਮੈਂਬਰਾਂ ਨੂੰ ਦੇਖਿਆ, ਜਿੰਨਾ ਜਾ ਕੇ ਉੱਥੇ ਦੇਖਿਆ, ਇਹ ਉਹ ਗੱਲ ਕੁਛ ਪੂੰਝਿਆਂ ਦੀ ਹੈਗੀ, ਕੁਛ ਕਪੂੰਝਿਆਂ ਦੀ ਹੈਗੀ। ਪਹਿਲਾਂ ਪੂੰਝਿਆਂ ਦੀ ਗੱਲ ਕਰ ਲਈਏ। ਪੂੰਝੇ, ਪਹਿਲੀ ਗੱਲ ਤਾਂ ਪੂੰਝੇ ਲੱਗ ਗਏ। ਪੂੰਝਿਆਂ ਤੋਂ ਬਾਅਦ ਜਿਹੜਾ ਹੈਗਾ ਪਿੱਛੋਂ ਜ਼ਮੀਨ ਵੇਚਣ ਦਾ ਪ੍ਰੈਸ਼ਰ, ਘਰ ਵੇਚਣ ਦਾ ਪ੍ਰੈਸ਼ਰ, ਕੋਈ ਵੀ ਹੋਰ ਰਹਿ ਗਈ ਪ੍ਰਾਪਰਟੀ ਵੇਚਣ ਦਾ ਪ੍ਰੈਸ਼ਰ, ਉਹ ਪੂੰਝਣ ਵਾਲੀ ਗੱਲ ਹੈਗੀ। ਇਹ ਜਿਹੜੇ ਮੇਰੇ ਖਿਆਲ ਹੈ ਜ਼ਿਆਦਾ ਮੈਨੂੰ ਲੱਗਦਾ ਹੈ ਕਿ ਸਾਡੇ ਸੱਜਣ ਪਿੰਡਾਂ ਦੀ ਬੈਕਗਰਾਉਂਡ ਵਾਲੇ ਨੇ। ਇਹ ਮੇਰਾ ਪਿੰਡ ਖੰਨੇ ਨਜ਼ਦੀਕ ਹੈ। ਇਹ ਸਾਡੇ ਵੱਲ ਪਿੰਡ ਨੂੰ ਜਿਹੜਾ ਖੇਤ ਹੁੰਦਾ ਉਹਨੂੰ ਖੂਹ ਕਹਿ ਲੈਂਦੇ ਆ, ਕਿਉਂਕਿ ਖੂਹ ਇਰੀਗੇਸ਼ਨ ਦਾ ਸਭ ਤੋਂ ਵੱਡਾ ਸੋਰਸ ਸੀ। ਉੱਥੇ ਨੂੰ ਜਿਹੜਾ ਰਸਤਾ ਜਾਂਦਾ ਉਹਨੂੰ ਪਹੀ ਕਹਿ ਲੈਂਦੇ ਆ, ਤੇ ਜਿਹੜਾ ਉਹਦੇ ਆਲੇ ਦੁਆਲੇ ਥਾਂ ਛੱਡਿਆ ਹੁੰਦਾ ਉਹਨੂੰ ਤੌੜ ਕਹਿ ਲੈਂਦੇ ਆ। ਜ਼ਮੀਨ ਆਪਣੀ ਮਲਕੀਅਤ ਹੁੰਦੀ ਹੈ, ਪਰ ਜਿਹੜੀ ਪਹੀ ਤੇ ਤੌੜ ਹੈ ਉਹ ਸਾਂਝੇ ਹੁੰਦੇ ਨੇ, ਪਰ ਉਹ ਵੀ ਨੰਬਰਾਂ ਚੋਂ ਕੱਟੇ ਹੁੰਦੇ ਆ, ਚ ਨਾਂ ਖੜਾ ਹੁੰਦਾ, ਪਰ ਉਹਨੂੰ ਅਸੀਂ ਮਕਾਨ ਪਾਉਣ ਲਈ, ਕਿਸੇ ਹੋਰ ਇਸ ਤਰ੍ਹਾਂ ਦੇ ਕੰਮ ਲਈ ਕਦੇ ਵੀ ਨਹੀਂ ਵਰਤ ਸਕਦੇ। ਪਹੀ ਰਸਤਾ ਹੈ, ਉਹਨੂੰ ਨਹੀਂ ਰੋਕ ਸਕਦੇ। ਜਿਹੜਾ ਤੌੜ ਹੈ ਉੱਥੇ ਅੱਗੇ ਗੱਡਾ ਭੇਡਾ ਕਹਿੰਦੇ ਸੀ, ਹੁਣ ਟਰੈਕਟਰ ਟਰਾਲੀ ਆਉਣੇ, ਕੁਛ ਹੋਰ ਆਉਣਾ, ਇਹ ਉਹਨੂੰ ਨਹੀਂ ਵੇਚਿਆ ਜਾ ਸਕਦਾ, ਪਰ ਪੂੰਝੇ ਦੇ ਤੌਰ ਤੇ ਉਹ ਵਿਕ ਰਿਹਾ। ਜਿਸ ਤਰ੍ਹਾਂ ਸਿਆਲਾਂ 'ਚ ਜਦ ਕੋਈ ਪੰਜੀਰੀ ਵਾਲਾ ਰੌਲਾ ਆਉਂਦਾ, ਪੰਜੀਰੀ ਕੱਢ ਲੈਂਦਾ, ਜੇ ਮਾੜੀ ਮੋਟੀ ਪੰਜੀਰੀ ਲੱਗ ਜਾਂਦੀ ਆ, ਉਹ ਖੁਰਚਣੇ ਨਾਲ ਉਹਨੂੰ ਖੁਰਚੀ ਜਾਂਦਾ, ਪੂੰਝਣ ਲੱਗ ਜਾਂਦਾ। ਜੇ ਉਹਦੇ ਮਨ ਦੀ ਤਸੱਲੀ ਨਾ ਹੋਵੇ ਜਾਂ ਮਨ ਕਮਜ਼ੋਰ ਹੋਵੇ, ਕਈ ਵਾਰੀ ਉਹ ਖੁਰਚਣਾ ਕੜਾਹੀ 'ਚ ਮਰ ਜਾਂਦਾ, ਕੜਾਹੀ 'ਚ ਕੁਛ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ ਵੀ ਉਹ ਕੜਾਹੀ ਦੇ ਵਿੱਚੋਂ ਵੀ ਕੁਛ ਕੱਢਣਾ ਚਾਹੁੰਦਾ, ਉਹ ਇੱਕ ਪੂੰਝੇ ਵਰਗੀ ਗੱਲ ਹੈਗੀ। ਹੁਣ ਪੂੰਝੇ ਵਰਗੀ ਗੱਲ ਜਿਹੜੀ ਆਬਜ਼ਰਵੇਸ਼ਨ ਵਾਲੀ ਹੈਗੀ ਉਹ ਇਹ ਹੈ ਸੱਜਣੋ ਕਿ ਜਿਹੜੇ ਚਲੇ ਜਾਂਦੇ ਨੇ, ਜਦ ਮਾਂ ਪਿਓ ਨੂੰ ਵੀ ਉਹ ਕਹਿ ਦਿੰਦੇ ਨੇ ਵੀ ਇੱਥੇ ਆ ਜਾਓ ਹੁਣ ਆਪਾਂ ਠੀਕ ਹੈ, ਮਾਂ ਪਿਓ ਦੀ ਹਾਲਤ ਉੱਥੇ ਦਾ ਅਲੱਗ ਵਾਲੀ ਗੱਲ ਹੈ। ਤੇ ਫਿਰ ਜ਼ਮੀਨ ਵੇਚਣ ਤੋਂ ਬਾਅਦ, ਪਹੀ ਤੌੜ ਵੇਚਣ ਤੋਂ ਬਾਅਦ ਉਹਨਾਂ ਦੀ ਅੱਖ ਆਉਂਦੀ ਹੈ ਕਿ ਹੋਰ ਕੀ ਹੋ ਸਕਦਾ ਹੈਗਾ। ਕੁਛ ਇਸ ਤਰ੍ਹਾਂ ਦੇ ਵੀ ਕੇਸ ਮਿਲੇ ਨੇ, ਉਹ ਚੀਜ਼ਾਂ ਵੇਚਣੇ ਨੇ ਜਿਹੜੀਆਂ ਉਹਨਾਂ ਦੇ ਹੈ ਹੀ ਨਹੀਂ। ਜਿਵੇਂ ਪਿੰਡ ਦੇ ਮੜ੍ਹੀਆਂ ਨੇ, ਮੜ੍ਹੀਆਂ ਹੈਗੀਆਂ ਤਾਂ ਸਾਂਝੀਆਂ, ਜ਼ਮੀਨ ਚੋਂ ਕੱਟੀਆਂ ਹੋਈਆਂ ਨੇ ਜਾਂ ਪੰਚਾਇਤੀ ਨੇ। ਇਹ ਪਿੰਡ ਦਾ ਟੋਭਾ ਛੱਪੜ ਹੈ, ਉਹ ਵੀ ਸ਼ਾਮਲਾਟ ਚੋਂ ਕੱਟਿਆ ਹੋਇਆ ਹੈਗਾ। ਉਹ ਜੇ ਉਹਦੇ ਵੱਸ ਹੋਵੇ, ਉਹ ਉਹਨਾਂ ਨੂੰ ਵੀ ਵੇਚਣਾ ਚਾਹੁੰਦੇ ਨੇ। ਹੋਰ ਤਾਂ ਹੋਰ, ਉਹ ਤਾਂ ਆਪਦੇ ਰਿਸ਼ਤਿਆਂ ਨੂੰ ਵੀ ਵੇਚ ਜਾਂਦੇ ਨੇ। ਭੈਣ ਭਾਈ, ਚਾਚੇ ਤਾਏ, ਤੇ ਉਹਨਾਂ ਨੂੰ ਵੀ ਮਾਫ ਨਹੀਂ ਕਰਦੇ। ਵੱਟ ਦਾ ਵੀ ਰੌਲਾ ਪਾ ਲੈਂਦੇ ਨੇ, ਬਿਸਵੇ ਦਾ ਵੀ ਰੌਲਾ ਪਾ ਲੈਂਦੇ ਨੇ, ਵਿਸ਼ਵਾਸੀ ਦਾ ਵੀ ਰੌਲਾ ਪਾ ਲੈਂਦੇ। ਇੱਕ ਪੂੰਝਾ ਹੈਗਾ, ਫੇਰ ਮੁੜ ਕੇ ਇੱਕ ਪੂੰਝਾ ਜਾਂ ਉੱਥੇ ਚਲ ਜਾਂਦੇ ਨੇ, ਪੱਤੇ ਸੁੱਕਣ ਲੱਗਦੇ ਨੇ, ਪੱਤੇ ਸੁੱਕਣ ਲੱਗੇ ਫਿਰ ਜੜ੍ਹਾਂ ਵੱਲ ਨੂੰ ਭੱਜਦੇ ਨੇ। ਪਰ ਉੱਥੇ ਦਾ ਘਰ ਵੀ ਵੇਚਤਾ, ਤੌੜ ਵੀ ਵੇਚਤਾ, ਪਹੀ ਵੀ ਵੇਚਤੀ, ਮੜ੍ਹੀਆਂ ਵੇਚਣ ਨੂੰ ਫਿਰਦੇ ਨੇ, ਕੁਛ ਹੋਰ ਵੇਚਣ ਨੂੰ ਫਿਰਦੇ ਨੇ। ਫਿਰ ਕਹਿੰਦੇ ਵੀ ਐਤਕੀ ਤਾਂ ਚਾਚੇ ਤੁਹਾਡੇ ਵੱਲੇ ਰਹਾਂਗੇ, ਕਿਉਂਕਿ ਹੋਟਲ 'ਚ ਪੈਸੇ ਜ਼ਿਆਦਾ ਲੱਗਦੇ ਨੇ, ਹੈ ਨਾ, ਜ਼ਿਆਦਾ ਲੱਗਦੇ ਨੇ। ਨਾਲੇ ਜਿਹੜੀ ਗੱਲ ਜੜ੍ਹਾਂ ਨੇ, ਜੜ੍ਹਾਂ ਦੇ ਚਾਚੇ ਤਾਏ ਕੋਲੇ ਆ ਕੇ ਮਿਲਣੀਆਂ ਨੇ, ਹੋਰ ਜੜ੍ਹਾਂ ਉੱਥੇ ਹੋਟਲ 'ਚ ਥੋੜ੍ਹਾ ਮਿਲਣਗੀਆਂ। ਹੋਟਲ 'ਚ ਏਸੀ ਮਿਲ ਜੂਗਾ, ਕੁਛ ਹੋਰ ਮਿਲ ਜੂਗਾ। ਇਹ ਇੱਕ ਪੂੰਝੇ ਨੇ। ਇਹ ਇਸ ਤੋਂ ਬਿਨਾਂ ਜਿਹੜੀਆਂ ਸਾਡੇ ਅਧਿਐਨ ਦੀਆਂ ਇਹ ਲਿਮਿਟੇਸ਼ਨਸ ਰਹਿ ਗਈਆਂ, ਇੱਕ ਤਾਂ ਅਸੀਂ ਕਿਉਂਕਿ ਐਡਾ ਵੱਡਾ ਕੰਮ ਸੀ, ਜਿੰਨਾ ਅਸੀਂ ਕਰ ਸਕਿਆ ਉਹੀ ਸੀ, ਤੇ ਇੱਥੇ ਰਹਿ ਗਿਆਂ ਦੇ ਹੀ ਅਸੀਂ ਹਾਲਤ ਨਹੀਂ ਦੇਖ ਸਕੇ। ਇੱਕ ਜਿਹੜੇ ਉੱਥੇ ਚਲੇ ਗਏ ਉਹਨਾਂ ਦੀ ਹਾਲਤ ਨਹੀਂ ਦੇਖ ਸਕੇ। ਮੈਨੂੰ ਤਾਂ ਸੀ ਕਿ ਮੈਂ ਵੀਹ ਮਿੰਟ ਤੋਂ ਪਹਿਲਾਂ ਖਤਮ ਕਰ ਲੂੰ, ਪਰ ਪਰਚੀ ਆ ਗਈ ਹੈ ਤੇ ਮੈਂ ਹੁਣ ਇੱਕ ਅਖੀਰਲੀ ਗੱਲ ਸੁਣਾ ਕੇ ਤੇ ਇਹਨੂੰ ਪੂਰਾ ਕਰਨਾ। ਮੈਂ ਜੁਲਾਈ ਦੇ ਮਹੀਨੇ ਕਿਸੇ ਵਿਆਹ ਸਰੀ ਗਿਆ ਹੋਇਆ ਸੀ। ਵਿਆਹ ਦੇ ਵਿੱਚ ਇੰਨਾ, ਇੱਕ ਤਾਂ ਉੱਥੇ ਜਿਹੜੇ ਵਿਆਹ ਨੇ ਉਹ ਐਡਾ ਵੱਡਾ ਪਖੰਡ ਹੈ ਤੇ ਦਿਖਾਵਾ ਹੈ, ਪਤਾ ਨਹੀਂ ਕਿੰਨਾ ਕਿੰਨਾ ਕੁਛ ਕੀ ਹੋ ਰਿਹਾ, ਉਹ ਸਮਝ ਤੋਂ ਬਾਹਰ ਹੈ। ਫਿਰ ਅੰਦਰ ਢੋਲ ਢਮੱਕਾ, ਉਹ ਸਾਡੇ punjabi ਕਲਚਰ ਦਾ ਹਿੱਸਾ ਹੈ ਕਿ ਸਾਡਾ ਸਰਦਾ ਨਹੀਂ ਜਦ ਤੱਕ ਡੀਜੇ ਵੱਡੇ ਨਾ ਹੋਣ। ਮੈਂ ਇੱਕ ਪਾਸੇ ਬੈਠਾ ਸੀ, ਇੱਕ ਪਾਸੇ ਬੈਠਾ ਮੈਂ ਆਬਜ਼ਰਵ ਕਰ ਰਿਹਾ ਕਿ ਹਾਲ ਵੱਡਾ ਹੈ, ਗੈਸਟ ਜ਼ਿਆਦਾ ਨੇ, ਜਿਹੜੀਆਂ ਪੱਚੀ ਤੀਹ ਕੁੜੀਆਂ ਨੇ ਉਹਨਾਂ ਦੇ ਚਿਹਰੇ ਦੱਸਦੇ ਨੇ ਕਿ ਖਾਂਦੇ ਪੀਂਦੇ ਘਰਾਂ ਚੋਂ ਗਏ ਹਨ। ਜਿਹੜਾ ਉਹਦਾ ਸੁਪਰਵਾਈਜ਼ਰ ਸੀ ਉਹਨਾਂ ਨੂੰ ਇਸ ਤਰ੍ਹਾਂ ਡਿਕਟੇਟ ਕਰ ਰਿਹਾ ਸੀ ਜਿਸ ਤਰ੍ਹਾਂ ਕੋਈ ਬੌਂਡਡ ਲੇਬਰ ਨੂੰ ਕਰਦਾ ਹੋਵੇ, ਤੇ ਮੈਂ ਬੈਠਾ ਰੋ ਰਿਹਾ ਸੀ। ਇੱਕ ਬੱਚਾ ਮੁੰਡਾ ਸੀ, ਜਿਹੜਾ ਮੁੰਡੇ ਉੱਥੇ ਘੱਟ ਸੀ, ਜ਼ਿਆਦਾ ਕੁੜੀਆਂ ਸੀ ਜਿਹੜੇ ਸਰਵ ਕਰ ਰਹੇ ਸੀ। ਇੱਕ ਮੁੰਡਾ ਮੇਰੇ ਕੋਲ ਆਵੇ, ਸਰ ਤੁਸੀਂ ਆਹ ਲੈ ਲਓ, ਸਰ ਤੁਸੀਂ ਆਹ ਲੈ ਲਓ। ਮੈਂ ਕਿਹਾ ਬੇਟੇ ਜਿੰਨਾ ਮੈਂ ਲੈਣਾ ਤੇ ਮੈਂ ਲੈ ਲਿਆ, thank you, ਤੁਸੀਂ ਕਿਸੇ ਨੂੰ ਹੋਰ ਸਰਵ ਕਰੋ। ਫਿਰ ਆ ਗਿਆ ਅਖੀਰ ਤੇ, ਕਹਿੰਦਾ ਜੀ ਹੁਣ ਤੁਸੀਂ ਮੈਨੂੰ ਮੋੜ ਨਹੀਂ ਸਕਦੇ। ਮੈਂ ਕਿਹਾ ਗੱਲ? ਕਹਿੰਦਾ ਗੱਲ ਇਹ ਹੈ ਕਿ ਮੈਂ ਆਪਦੇ ਸੁਪਰਵਾਈਜ਼ਰ ਤੋਂ ਪਰਮਿਸ਼ਨ ਲੈ ਕੇ ਆਇਆ, ਦੋ ਮਿੰਟ ਤੁਹਾਨੂੰ ਮੈਂ ਗੱਲ ਕਹਿਣੀ ਹੈ। ਕਹਿੰਦਾ ਤੁਹਾਡਾ ਨਾਂ ਗਿਆਨ ਸਿੰਘ ਹੈ? ਮੈਂ ਕਿਹਾ ਜੀ ਗਿਆਨ ਸਿੰਘ ਹੈ। ਕਹਿੰਦਾ ਮੇਰੀ ਗੱਲ ਕਹਿ ਦਿਓ, ਸੁਣਾ ਦਿਓ, ਲਿਖ ਦਿਓ, ਕੁਛ ਕਰ ਦਿਓ। ਮੈਂ ਕਿਹਾ ਦੱਸੋ। ਕਹਿੰਦਾ ਗੱਲ ਇਹ ਹੈ, ਮੈਨੂੰ ਪੋਇਟਰੀ ਦੀ ਸਮਝ ਨਹੀਂ ਹੈਗੀ, ਉਹ ਲਈ ਜਿਹੜਾ ਕੁਛ ਉਹਨੇ ਬੋਲਿਆ ਮੈਂ ਤਾਂ ਉਹੀ ਬੋਲਿਆ। ਕਹਿੰਦਾ ਮੈਨੂੰ ਪੁੱਛੇ ਮੈਂ ਕੌਣ?
ਕਹਿੰਦਾ, ਮੈਂ ਕੀ ਜਾਣਾਂ ਮੈਂ ਕੌਣ, ਮੇਰਾ ਕੋਈ ਨਾਂ ਨਹੀਂ ਹੈ, ਮੇਰਾ ਕੋਈ ਥਾਂ ਨਹੀਂ ਹੈ, ਮੇਰਾ ਇਮਕਾ ਨੰਬਰ ਹੈ, ਮੇਰਾ ਧਮਕਾ ਨੰਬਰ ਹੈ, ਹੈ ਨਾ? ਫਿਰ ਵੀ ਮੈਨੂੰ ਪੁੱਛੇ ਮੈਂ ਕੌਣ। ਕੋਈ ਮੈਨੂੰ ਕਹੇ ਐਰਾ ਗੈਰਾ, ਕੋਈ ਮੈਨੂੰ ਕਹੇ ਨੱਥੂ ਖੈਰਾ, ਕੋਈ ਮੈਨੂੰ ਕਹੇ ਮੀਤਾ, ਕੋਈ ਮੈਨੂੰ ਕਹੇ ਜੀਤਾ, ਮੇਰਾ ਭਗਵਾਨ ਹੀ ਜਾਣੇ ਮੈਂ ਕੌਣ। ਮੈਂ ਰੋ ਰਿਹਾ ਸੀ। ਮੈਨੂੰ ਨਹੀਂ ਪਤਾ ਉਹਦੀ ਪੋਇਟਰੀ ਸਿੱਧੀ ਹੈ ਜਾਂ ਉਹਦੀ ਜੋੜੀ ਨੇ ਇੱਧਰੋਂ ਲਿਆ ਉੱਧਰੋਂ ਲਿਆ, ਪਰ ਉਹ ਜੇ ਗੱਲ ਕਹਿਣ ਨੂੰ ਵੱਡਾ ਸੁਨੇਹਾ ਸੀ, ਹੈ ਨਾ? ਇਹਦੇ ਨਾਲ ਅੱਧੇ ਮਿੰਟ ਦੀ ਗੱਲ ਹੋਰ। ਤੇ ਜਿੱਥੇ ਮੈਂ ਰਹਿੰਦਾ ਸੀ, ਇੱਕ ਕੁੜੀ ਸਫਾਈ ਲਈ ਆਈ। ਮੈਨੂੰ ਉਹਦੇ ਚਿਹਰੇ ਤੋਂ ਲੱਗਿਆ ਵੀ punjab ਦੀ ਨਹੀਂ, ਸਾਊਥ ਦੀ ਹੈਗੀ। ਆਉਂਦੀ ਸਾਰ ਸਤਿ ਸ਼੍ਰੀ ਅਕਾਲ। ਮੈਂ ਕਿਹਾ, ਸਤਿ ਸ਼੍ਰੀ ਅਕਾਲ ਬੇਟੇ, ਵੀ punjabi ਧੱਕ ਸਤਿ ਸ਼੍ਰੀ ਅਕਾਲ ਧੱਕੇ ਵਾਲੀ ਹੈ, ਕਹਿ ਕੇ ਬੁਲਵਾਉਂਦੇ ਨੇ ਕਿ ਇਹ ਕੋਈ punjabi ਦਾ। ਕਹਿੰਦੇ, ਸਰ ਮੈਂ punjab ਦੀ ਹਾਂ। ਬੇਟੇ, ਮੈਂ ਕਿਹਾ, ਬੇਟੇ ਧੱਕੇ ਵਾਲੀ ਗੱਲ। ਕਹਿੰਦੇ, ਤੁਸੀਂ ਬੇਟਾ ਕਹਿ ਲਿਆ, ਹੁਣ ਤੁਹਾਨੂੰ ਦੱਸ ਦਿੰਦੇ ਹਾਂ। ਕਹਿੰਦੇ, ਧੱਕਾ ਤਾਂ ਉਸ ਮੌਕੇ ਸ਼ੁਰੂ ਹੋ ਜਾਂਦਾ ਜਦ ਮੇਰੀ ਅੱਖ ਖੁੱਲ੍ਹਦੀ ਹੈ, ਜਦ ਤੱਕ ਮੈਂ ਪੈਂਦੀ ਨਹੀਂ ਧੱਕੇ ਹੀ ਧੱਕੇ ਹੁੰਦੇ ਨੇ। ਰੋ ਰਹੀ ਸੀ, ਕਹਿੰਦੀ ਮੈਂ ਕੀ ਦੱਸਾਂ ਕਿੰਨੇ ਮੇਰੇ ਨਾਲ ਧੱਕੇ ਹੁੰਦੇ ਨੇ। ਇਸ ਤਰ੍ਹਾਂ ਦੀਆਂ ਅਨੇਕਾਂ ਗੱਲਾਂ ਉੱਥੋਂ ਲੈ ਕੇ ਆਇਆ ਤੇ ਉਹਨਾਂ ਬੱਚਿਆਂ ਦੀ ਹਾਲਤ ਦੇਖ ਕੇ ਵੀ ਆਇਆ ਹੈਗਾ। ਤੇ ਇੱਥੇ ਜਿਹੜਾ ਕੁਛ ਤੂਰ ਉਹਨਾਂ ਦੇ ਐਨਾਲਿਸਿਸ 'ਚ ਆਇਆ ਵੱਡੇ, ਉਹਦੇ ਵਿੱਚ ਹੱਲ ਇਹੀ ਨਿਕਲਦਾ, ਇਕਨੋਮਿਕ ਮਾਡਲ ਬਦਲਣ ਦਾ ਵੀ ਰੌਲਾ ਹੈ, ਇਹ ਇੰਪਲਾਇਬਿਲਟੀ ਤੇ ਇੰਪਲਾਇਮੈਂਟ ਦਾ ਵੀ ਰੌਲਾ ਹੈ, ਐਡਮਿਨਿਸਟ੍ਰੇਟਿਵ ਸੈਟਅਪ ਦਾ ਵੀ ਰੌਲਾ ਹੈਗਾ। ਧੰਨਵਾਦ ਜੀ। ਬਾਕੀ ਜਿਹੜੇ ਸਵਾਲ ਹੋਣਗੇ ਉਹਨਾਂ ਦੇ ਜਵਾਬ।